ਜਿੰਦੀ ਗੱਲ ਗਏ ਸਾਰਾ ਆਪਣਾ ਬਰਦਰ ਹੀ ਆਪਣਾ ਹਰਪਿੰਦਰ ਸਿੰਘ ਆਰਮੀ ਚ ਹੀ ਯਾਨੀ ਜਦਨਾ 31 ਨੂੰ ਮਤਲਬ ਇਥੇ ਕੋਈ ਹਾਸਾ ਹੋਇਆ ਅਗਲੇ ਦਿਨ ਡਿਊਟੀ ਨਹੀਂ ਆਣੀ ਸੀ ਉਦੋਂ ਨਾਲ ਘਰੋਂ ਤੇ ਮੋਟਰਸਾਈਕਲ ਰਾਨਣ ਗਏ ਸੀ ਆਪਣਾ 4:00 ਵਜੇ ਉਦੋਂ ਵਾਲਾ 1-2 ਵਾਰੀ ਗੱਲ ਹੋਈ ਜਾਂਦਾ ਨਾ ਮੈਂ ਆ ਰਿਹਾ ਤੁਹਾਨੂੰ ਲਾਸਟ ਲੋਕੇਸ਼ਨ ਆਉਣੀ ਮਤਲਬ ਮਲਕਪੁਰ ਚੌਂਕ ਲੱਗੇ ਆਈਆ ਕੋਲ ਚੌਂਕ ਤੇ 8:30 ਦੇ ਉੱਥੇ ਗੱਲ ਹੋ ਜਾਏਗਾ ਨਾ ਮੈਂ ਤੁਹਾਨੂੰ ਆ ਰਿਹਾ ਉਹ 9:00 ਵਜੇ ਨੂੰ ਫੋਨ ਆਂਦਾ ਕੋਈ ਐਸਆਈ ਦਾ ਪਟੋਲ ਤੇ ਉਹ ਆਪਣੇ ਕੋਲ ਪਟੋਲਿੰਗ ਦੇ ਦੇ ਉਹ ਕਹਿੰਦਾ ਵੀ ਇੱਥੇ ਆਰਸੀ ਤੋਂ ਐਡਰੈਸ ਦੇ ਕੇ ਫੋਨ ਕਰਵਾਇਆ ਉਹਨਾਂ ਨੇ ਇਹ ਨੰਬਰ ਦੀ ਮੋਟਰਸਾਈਕਲ ਇੱਥੇ ਲਿਖਿਆ ਆ ਤੇ ਇਹ ਪਿੰਡ ਦਾ ਦਾਸਾ ਮੈਂ ਆਇਆ ਸਭਾ ਹੀ ਆ ਮੈਂ ਉਸ 9:00 10 ਮਿੰਟ ਜੱਥੇ ਆ ਗਏ ਉਹਨਾਂ ਕੋਲ ਉੱਥੇ ਅਸੀਂ ਦੇਖਿਆ ਵੀ ਮੋਟਰਸਾਈਕਲ ਉਧਰ ਪਿਆ ਆ ਚਪਲਾ ਉਹਨਾਂ ਦੀ ਇੱਥੇ ਪਈਆਂ ਸਰਨਾ ਥੱਲੇ ਪਿਆ ਤੇ ਉਹ ਤੋਂ ਆਪੀ ਆਪੀ ਨੇ ਲਪਾਓ ਗਿਆ ਇਦਾਰੀਆ ਪੁਲਿਸ ਪ੍ਰਸ਼ਾਸਨ ਲੋਗਿਆ ਨੂੰ ਪੂਰਾ ਸਾਥ ਮਿਲਿਆ ਮਤਲਬ ਪੂਰੀ ਕਾਰਵਾਈ ਐਸ.ਟੀ.ਐਨ ਨਾਲ ਉਹ ਕਰਵਾਈਆ ਉਹਨਾਂ ਦੀ ਜੁੰਟ ਦੇ ਵਿੱਚ 24 ਸਿੱਖ ਦੇ ਰਜiment ਦੇ ਬੰਦੇ ਆਏ ਹੋਏ ਆ ਉਹ ਵੀ ਆਪਣੇ ਆਰਮੀ ਵੱਲੋਂ ਮਤਲਬ ਕੀਤੀਆ ਮੰਗਾ ਰਹੇ ਆ ਆਪਣਾ ਸੱਚ ਕਰਦੇ ਆ ਆਪਣੇ ਵੱਲੋਂ ਵੀ ਆਪਣੇ ਦੌਰ ਤੇ ਹੀ ਸਿਹਾਲ ਬਲੋਂ ਟੀਮ ਭਲਾਈ ਆ ਸੱਚ ਕਰਦੀ ਰਜੇ ਤਾਂ ਕੋ ਨਾਲ ਕੋਈ ਸਰਾਲ ਨਹੀਂ ਜਿਆ ਸਾਨੂੰ ਇਹ ਹੀ ਲੱਗਦਾ ਵੀ ਕੋਈ ਹਾਸਾ ਹੋ ਸਕਦਾ ਹੋ ਦੇ ਨਾਲ ਪੁਲ ਦੇ ਉੱਤੇ ਇੱਕ ਛੋ ਜਿਹੇ ਅਨੁਭਾਰੀ ਅਸੀਂ ਕੀਤੀ ਆ ਪੁਲਿਸ ਦੇ ਨਾਲ ਉਹਦੇ ਵਿੱਚ ਤੇ ਸਾਨੂੰ ਕੁਝ ਮਿਲਿਆ ਨਹੀਂ ਆ ਜਾ ਕੇ ਸਾਡਾ ਆ ਹੀ ਪੁਲ ਦੇ ਉੱਤੇ ਜੋ ਦੇ ਨਾਲ ਹੋਇਆ ਉਹ ਸਾਨੂੰ ਨਹੀਂ ਪਤਾ ਵੀ ਹੋਇਆ ਤੇ ਹੁਣ ਲੋਕ ਸੁਣ ਕਰੀਏ ਕਾਰਵਾਈ ਉਹਨਾਂ ਦੇ ਆਰਮੀ ਦੇ ਜਵਾਨ ਵੀ ਆਏ ਉਹ ਵੀ ਕਰਦੇ ਆ ਅਸੀਂ ਬਸ ਹਣਾ ਵੀ ਹਾਲਤਾਂ ਕਿ ਕੀ ਗੱਲ ਨਿਕਲਦਾ ਹੋਵੇ ਮੇਰੇ ਬਰਾਦਰ ਲਾ ਆ ਗਏ ਆ ਜੀ ਇਹ ਬਕਸੋ ਰਾਤ ਨੂੰ ਸ਼ਾਮ ਨੂੰ ਕਿਤੇ ਪਠਾਨਕੋਟ ਗਏ ਨੇ ਕੰਮ ਗਏ ਹੋਣੇ ਆਪਣੇ ਤੇ ਇਹਨਾਂ ਨਾਲ ਗੱਲਬਾਤ ਹੋਈ ਹੈ 8:32 ਤੇ ਲਾਸਟ ਗੱਲ ਹੋਈ ਹੈ ਇਹ ਕਹਿੰਦੇ ਜੀ ਮਲਕਪੁਰ ਚੌਕ ਆ ਮੈਂ ਵਾਪਸ ਆ ਰਿਹਾ ਉਹਦੇ ਬਾਅਦ ਤੋਂ ਇਹਨਾਂ ਦਾ ਫੋਨ ਵੀ ਸਵਿਚ ਆਫ ਹੋ ਗਿਆ ਤੇ ਸਾਨੂੰ 15-20 ਮਿੰਟ ਬਾਅਦ ਪੁਲਿਸ ਵੱਲੋਂ ਫੋਨ ਆਇਆ ਗਿਆ ਸਰਪੰਚ ਨੂੰ ਤੇ ਉਹਨਾਂ ਨੇ ਕਿਹਾ ਜੀ ਐਕਸੀਡੈਂਟ ਹੋਇਆ ਸਾਨੂੰ ਇਹਦੀ ਬਾਈਕ ਮਿਲੀ ਆ ਤੇ ਇਹ ਚੱਪਲਾ ਮਿਲਿਆ ਵਾ ਪਰ ਨਾ ਇਹਦਾ ਮਿਲਿਆ ਪੁਲ ਤੋਂ ਥੱਲੇ ਡਿੱਗਿਆ ਤੇ ਜੋ ਸਾਡਾ ਸ਼ੱਕ ਬੰਦਾ ਸੀਗਾ ਕਿ ਨਹਿਰ ਦੇ ਵਿੱਚ ਜਾਂ ਡੇਬਿਆ ਜਾਂ ਕੋਈ ਗਲਬਾਤ ਹੋਈ ਹੈ ਤੇ ਆਪਾਂ ਬਾਬਾ ਬੁੱਢਾ ਸਿੰਘ ਸੇਵਾ ਸੁਸਾਇਟੀ ਹੈ ਉਹਨਾਂ ਨੇ ਵੀ ਬੁਲਾਇਆ ਪੁਲਿਸ ਦਾ ਵੀ ਸਾਥ ਰਿਹਾ ਨਾਲ ਆਰਮੀ ਵਾਲੇ ਵੀ ਆਏ ਨਹਿਰ ਦਾ ਪਾਣੀ ਬੰਦ ਕਰਾਇਆ ਐਸਐਸਓ ਸਾਹਿਬ ਨਾਲ ਗੱਲ ਕਰਕੇ ਤੇ ਸਾਰੀ ਨਹਿਰ ਵੀ ਛਾਲ ਛਾਲ ਮਾਰੀ ਆ ਦੋ ਦਿਨ ਹੋ ਗਿਆ ਹਜੇ ਤੱਕ ਵੀ ਬੰਦੇ ਦਾ ਕੋਈ ਸਰਾਗ ਨਹੀਂ ਹੋਇਆ ਸਾਡੀ ਯਾਹੀ ਅਪੀਲ ਹੈ ਕਿ ਵੱਤਵਾ ਤੁਹਾਡੇ ਨਾਲ ਨਾਲ ਮਿਲ ਕੇ ਤੁਹਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਕੋਈ ਕਿਸੇ ਕਿਸਨ ਦੀ ਕੋਈ ਰੰਜੀਤ ਸਿੰਘ ਜਾਂ ਕੋਈ ਕੋਈ ਰੰਜੀਤ ਸਿੰਘ ਬੜਾ ਪਾਲਾ ਮਾਸ ਬੰਦਾ ਸੀਗਾ ਅਗਲੇ ਦਿਨ ਡਿਊਟੀ ਜੁਆਇਨਿੰਗ ਸੀਗੀ ਉਹਦੀ ਸਾਰਾ ਸਮਾਨ ਉਹਦਾ ਪੈਕ ਸੀਗਾ ਨਾ ਕਦੀ ਕਿਸੇ ਨਾਲ ਫਾਲਤੂ ਬੋਲਿਆ ਨਾ ਕਦੀ ਸੁਣਿਆ ਕੋਈ ਗੱਲ ਨਹੀਂ ਬਾਤ ਨਹੀਂ ਪਤਾ ਨਹੀਂ ਲੱਗ ਰਿਹਾ ਜੀ ਬੰਦਾ ਟਰੇਸ ਨਹੀਂ ਹੋ ਰਿਹਾ ਫੋਨ ਟਰੇਸ ਨਹੀਂ ਹੋ ਰਿਹਾ ਕਿੱਥੇ ਆ ਕਿਹਸ ਹਾਲਤ ਚਾ ਸਾਨੂੰ ਲੱਭਿਆ ਜਾਏ ਬੜੀ ਮਿਹਰਬਾਨੀ ਸੋ ਤੁਸੀਂ ਯਾਦ ਕੀਤਾ ਫੌਜੀ ਦਾ ਅੱਜ ਤੇ ਮੈਂ ਪਰਸੋਂ ਇੱਕ ਫੌਜੀ ਲੈ ਰਹੇ ਹਰਪਿੰਦਰ ਸਿੰਘ ਜਗਤਪੁਰ ਜੱਟਾ ਦਾ ਹੈਗਾ ਇਹ ਛੁੱਟੀ ਤੇ ਸੀਗਾ ਤੇ ਮਤਲਬ ਆ ਰਿਹਾ ਸੀਗਾ ਪਠਾਨਪੁਰ ਤੋਂ ਆਪਣੇ ਕੇ ਕੰਮ ਤੋਂ ਇੱਥੇ ਗੋਟਲੀ ਪੁਲ ਦੇ ਉੱਪਰ ਉਹਦਾ ਮੋਟਰਸਾਈਕਲ ਮਿਲਿਆ ਹੈਗਾ ਮੋਟਰਸਾਈਕਲ ਅੱਗੇ ਫਰੰਟ ਤੋਂ ਡੁੱਟਿਆ ਹੋਇਆ ਤੇ ਹੁਣ ਉਹਦੇ ਬਾਰੇ ਹੀ ਗੱਲ ਰਹੀ ਹੈ ਜਾਂਚ ਵੀ ਕੀਤੀ ਉਹਦੇ ਤੱਕ ਕੋਈ ਸੁਰਾਤ ਨਹੀਂ ਮਿਲਿਆ ਉਹਦੇ ਬਾਰੇ ਜਿ ਕਿੱਥੇ ਗਿਆ ਹੈਗਾ ਉਹ ਬਾਕੀ ਟੀਮਾਂ ਜਿਹੜੀਆਂ ਆਰਮੀ ਦੀ ਵੀ ਟੀਮ ਆਈ ਹੈ ਸਾਡੀ ਵੀ ਟੀਮਾਂ ਲੱਗੀਆਂ ਨੇ ਸਾਡੇ ਬੰਦੇ ਵੀ ਅੱਗੇ ਗਏ ਨੇ ਅਸੀਂ ਵਿਆਸ ਤੱਕ ਪੂਰਾ ਫੇਰਾ ਆਏ ਹੈਗੇ ਸਾਨੂੰ ਕੋਈ ਤਾਂ ਬਾਰੇ ਸਬਾਕ ਨਹੀਂ ਲੱਗਾਗਾ ਫਿਰ ਵੀ ਸਾਡੀ ਕੋਸ਼ਿਸ਼ ਜਾਰੀ ਹੈ ਜਦੋਂ ਸਾਨੂੰ ਲੱਗਦਾ ਪਤਾ ਫਿਰ ਦੇਖਦੇ ਆ ਜੋ ਹੋਏਗਾ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ